ਆ ਕੀ ਕਰੀ ਇਹਨਾਂ ਵੀ ਪਤੰਗ ਦਾ?
ਪਤੰਗ ਮੈਂ ਉਡਾਉਣ ਲੱਗਾ ਬਈ।
ਜਵਾਕ ਉਡਾਉਂਦੇ ਹੁੰਦੇ ਆ, ਵੱਡੇ ਕੌਣ ਉਡਾਉਂਦਾ ਹੁੰਦਾ?
ਲੈ ਵੱਡੇ ਹੁਣ ਮੈਂ ਵਿਹਲਾ ਪਤੰਗਾਂ ਉਡਾਉਣ ਨੂੰ, ਉਹ ਜਵਾਕ ਉਡਾਈ ਜਾਂਦਾ ਨਿੱਕਾ ਜਿਹਾ, ਉਹਦੇ ਨਾਲ ਪੇਚੇ ਪਾਉਣੇ ਮੈਂ ਹੁਣ ਪਤੰਗਾਂ ਦੇ।
ਅੱਛਾ, ਪੇਚੇ ਲਾਉਣਾ ਆਉਂਦਾ ਵੀ, ਠੀਕ ਆ।
ਹਾਂ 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 ਦੋਸਤੋ, ਉਹ ਦੇਖੋ ਜੋਤ ਜਿਹੜਾ ਪਤੰਗ ਉਡਾ ਰਿਹਾ ਤੇ ਹੁਣ ਮੇਰੇ ਪਤੰਗ ਉਡਾਉਣ ਦੀ ਵਾਰੀ ਹੈ। ਉਹਨੇ ਆਪਦਾ ਪਤੰਗ ਕਰ ਲਿਆ ਤਿਆਰ ਤੇ ਮੈਂ ਆਹ ਵਾਲਾ ਪਤੰਗ ਹੁਣ ਸੁਪਰਮੈਨ ਵਾਲਾ ਜਿਹੜਾ ਪਤੰਗ ਆ ਮੈਂ ਸ਼ੁਰੂ ਕਰ ਰਿਹਾ ਉਡਾਉਣਾ ਹੁਣ।
ਹਾਂਜੀ, ਚਲੋ ਵੀ ਤਲਾਵਾਂ ਪਾਉਨੇ ਹੁਣ।
ਠੀਕ ਹੈ, ਇਹਦੀਆਂ ਤਲਾਵਾਂ ਪਾਉਂਦੇ ਆਪਾਂ।
ਕਿੰਨੇ ਸਾਰੇ ਪਤੰਗ ਆ, ਵੇਖ ਸਕਦੇ ਹੋ।
ਹਾਂ, ਪਤੰਗ ਆਪਣੇ ਕੋਲੇ ਦੇਖੋ ਬਹੁਤ ਸਾਰੇ ਪਏ ਆ ਤੇ ਬਹੁਤ ਸੁੰਦਰ ਸੁੰਦਰ ਪਤੰਗ ਨੇ। ਠੀਕ ਹੈ, ਹੁਣ ਆਪਾਂ ਇਹਨੂੰ ਤਲਾਵਾਂ ਪਾ ਕੇ ਤੇ ਇਹਨੂੰ ਉਡਾਉਣਾ ਸ਼ੁਰੂ ਕਰਦੇ ਹਾਂ ਤੇ ਜੋਤ ਦੇ ਨਾਲ ਆਪਾਂ ਲਾਉਣੇ ਪੇਚੇ।
ਹਾਂਜੀ, ਚਲੋ। ਹਾਂ ਵੀ ਜੋ ਤੁਸੀਂ ਪੇਚੇ ਲਾਉਣਾ ਉਹਨੇ, ਠੀਕ ਆ, ਠੀਕ ਆ ਵੀ।
ਓਕੇ, ਤੁਹਾਡੀ ਆਈ ਕੋ ਕਰਕੇ ਛੱਡੂ।
ਹਾਂ ਆ ਵੇ ਹੁਣ ਮੈਂ ਤਲਾਵਾਂ ਪਾਉਣਾ ਤੇ ਤਲਾਵਾਂ ਪਾ।
ਹਾਂ ਵੀ, ਚਲੋ ਵੀ। ਅੱਛਾ ਅੱਛਾ ਜੀ। ਡਾਉਣ ਦਾ ਵੀ ਤੈਨੂੰ?
ਹਾਂ ਹਾਂ, ਮੈਂ ਵੇਖ ਕੱਚੀ ਰੀਲ ਦੇ ਨਾਲ ਹੀ ਪਤੰਗ ਉਡਾਉਣਾ ਵੇ ਤੇ ਵੇਖੀ ਜਾਂਦਾ।
ਅੱਛਾ, ਕੱਚੀ ਰੀਲ ਲਾਣੀ।
ਹਾਂ ਹਾਂ ਵੀ ਤਿਆਰ ਤਿਆਰ ਤਿਆਰ, ਚਲੋ ਆ ਜਾਓ ਹੁਣ, ਆਓ ਇੱਧਰ।
ਹਾਂ ਵੀ ਬਈ, ਤੇਰਾ ਦਾ ਪਤੰਗ। ਹਾਂਜੀ, ਚਲੋ ਆਇਓ ਫਿਰ ਹੁਣ।
ਆ ਵੀ ਜੋਤ ਸਿੰਘ।
ਚਲੋ,
ਓਏ
ਹਾਂ, ਕਿੱਧਰ ਦੀ ਹਵਾ ਆਪਣੀ?
ਇੱਕ ਮਿੰਟ ਹਵਾ ਚੈੱਕ ਕਰ ਲਈਏ ਪਹਿਲਾਂ ਆਪਾਂ, ਹਵਾ ਚੈੱਕ ਨਾ ਕਰ ਲਈਏ।
ਹਵਾ ਉਹ ਦੇਖੋ। ਹੈਂ, ਬਸ ਚੈੱਕ ਹੀ ਚੈੱਕ ਆ ਤੂੰ ਹਵਾ।
ਚਲੋ ਵੀ, ਚਲੋ ਉਡਾਓ ਵੀ।
ਲੈ ਜੋਤ, ਮੇਰੇ ਪਤੰਗ ਤੋਂ ਪਾਸੇ ਨਹੀਂ
ਉੱਡੂਗਾ ਵੀ ਬਈ ਇੱਧਰ ਪਤੰਗ ਕਿ ਨਹੀਂ?
ਗਿਆ।
ਉੱਡ ਗਿਆ ਜੋਤ
ਲੈ ਬਈ, ਮੇਰਾ ਤਾਂ ਉੱਡ
ਉੱਡੂਗਾ ਜੋ ਤੋਲਾ ਨਹੀਂ ਪਤੰਗ ਨੂੰ
ਦਾ ਪਤੰਗ, ਵੇਖੋ ਹੋ ਗਿਆ।
ਮੇਰਾ ਤਾਂ ਉੱਡ ਗਿਆ ਬਈ, ਮੈਨੂੰ ਤਾਂ ਉਡਾ ਲੈਂਦੇ ਯਾਰ, ਮੇਰਾ ਤਾਂ ਥੱਲੇ ਆ ਗਿਆ।
ਬਈ ਤੇਰਾ ਪਤੰਗ ਤਾਂ ਉੱਡਦਾ ਹੀ ਨਹੀਂ ਪਿਆ ਯਾਰ।
ਉੱਡੂਗਾ ਉੱਡੂਗਾ, ਹਵਾ ਨਹੀਂ ਨਾ ਚੱਲ ਰਹੀ ਜੋਤ ਦਾ।
ਮੈਂ ਉਹਨਾਂ ਦਿਨਾਂ ਨਾਲੇ ਨਾਲੇ ਉਹਨਾਂ ਦੇ ਉਹਲਾ ਦਿਨਾਂ ਵੀਰੇ ਤੇ ਵੇਖਦਾ ਤੇਰਾ ਪਤੰਗ ਉੱਡਦਾ ਵੀ ਹੈ ਕਿ ਨਹੀਂ।
ਹੈਂ, ਓਲਾ ਦੇ। ਹਾਂ ਆ ਦੂਰ ਲੰਮਾ। ਚੱਲ ਚੱਲ ਚੱਲ, ਥੱਲੋਂ ਹੱਥ ਪਾਈ ਦਾ ਥੱਲੇ ਬੰਨਿਓ।
ਹਾਂ ਵੀ, ਛੱਡਣ ਲੱਗੇ ਆਪਾਂ। ਇੱਕ, ਦੋ, ਤਿੰਨ, ਚਲੋ ਵੀ। ਲੋ ਮੈਂ
ਮੈਨੂੰ ਤਾਂ ਲੱਗਦਾ ਪਤੰਗ ਹੀ ਭਾਰਾ ਬੜਾ।
ਇਹ ਕਿਹੜਾ ਵੀਰੇ, ਤੇਰਾ ਪਤੰਗ ਉੱਡਦਾ ਹੀ ਨਹੀਂ ਪਿਆ ਹੈਗਾ।
ਹੈਂ, ਤੂੰ ਦੂਜਾ ਰਹਿਣ ਕਹਿੰਦੇ ਥੱਲੋਂ ਫੜ ਕੇ ਓਲਾ ਦੇ ਇੱਥੋਂ ਤੇ ਅਗਲੇ ਪਾਸਿਓਂ ਤਾਂ ਨੂੰ ਛੱਡਣਾ।
ਇੱਥੋਂ ਚਲੋ ਇਹ ਚੱਲ।
ਹਾਂ ਚਲੋ, ਤਾਂ ਨੂੰ ਚੱਕਦੀ। ਭਾਰੇ ਬੜਾ ਪਤੰਗ ਯਾਰ।
ਇਹ ਤੇਰਾ ਪਤੰਗ ਨਹੀਂ ਉੱਡਦਾ,
ਯਾਰ ਮੈਂ ਉਡਾਊਂਗਾ।
ਇਹ ਨਹੀਂ ਉੱਡਦਾ।
ਇਹ ਉੱਡਣਾ ਹੀ ਨਹੀਂ ਹੈ ਪਤਾ ਨਹੀਂ ਵੱਡਾ ਹੀ
ਜੋ ਪਤੰਗ ਚੜ ਗਿਆ ਤੇਰਾ।
ਔਰ
ਓ ਯਾਰ ਕਿੱਧਰ ਗਿਆ
ਉਹ ਵੇ ਕਿੰਨਾ ਉੱਚੀ।
ਇਹ? ਕਿੱਧਰ ਗਿਆ? ਉਹ ਖਿੱਚ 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 ਖਿੱਚ। ਚੜ ਗਿਆ ਨਾ ਉਹ, ਰੁੱਖ ਚੜ ਗਿਆ, ਰੁੱਖ ਚੜ ਗਿਆ ਪਤੰਗ ਯਾਰ। ਮੈਂ ਬਣਾਈ।
ਇੱਕ ਮਿੰਟ, ਇੱਕ ਮਿੰਟ।
ਇੱਕ ਮਿੰਟ ਇੱਕ ਮਿੰਟ। ਉਹ ਬੇਰੀ ਚ ਉਹ ਅੜ ਗਿਆ, ਬੇਰੀ ਚ ਨਿਕਲ ਗਿਆ, ਪਾਟ ਗਿਆ, ਪਾਟ ਗਿਆ। ਡੋਰ ਵਾਲ, ਡੋਰ ਵਾਲੇ ਇਹਦੇ ਵਾਲ, ਇਹਦੇ ਵਾਲ ਡੋਰ।
ਆ ਵੇਖੋ ਇਹ ਜੋ ਦਾ ਪਤੰਗ ਪਾਟ ਗਿਆ।
ਹਾਂ ਹਾਂ, ਉਹ ਦਿਖਾ, ਉਹ ਦਿਖਾ ਉਧਰ ਤੂੰ।
ਕੁਛ ਨਹੀਂ ਜੇ ਪਤੰਗ ਪਾਟ ਗਿਆ ਯਾਰ ਵਿਚਾਰੇ ਜੋ ਦਾ ਨਾ।
ਕੋਈ ਗੱਲ ਨਹੀਂ, ਨਵੇਂ ਪਤੰਗ ਲਾ ਲਾਂਗੇ। ਵੇਖੀ ਇਧਰ, ਉਹ ਵੜਿਆ, ਵਿਖਾ ਉਧਰ ਜ਼ੂਮ ਕਰਕੇ, ਇੱਧਰ ਦਿਖਾ, ਇੱਧਰ ਦੀ ਵਿਖਾ।
ਉਹ ਵੇਖੋ ਜੋ ਦਾ ਪਤੰਗ ਜਿਹੜਾ ਉਹ ਕੀ ਹੈਗਾ, ਉਹ ਵੇਖੋ ਉਹ।
ਹਾਂ, ਅੜ ਗਿਆ ਤੇ ਆਪਾਂ ਇਹਨੂੰ ਖਿੱਚਦੇ ਹਾਂ ਤਾਂ।
ਚੱਲ ਵੀ ਨਾ ਵੀ ਜੋਤ, ਕੁਛ ਨਹੀਂ ਹੁੰਦਾ, ਠੀਕ ਆ? ਟੈਨਸ਼ਨ ਨਾ ਲਈ।
ਹਾਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਡੋਰ ਇਕੱਠੀ ਕਰਦੇ ਆਪਾਂ।
ਕੁਛ ਨਹੀਂ ਹੁੰਦਾ, ਠੀਕ ਆ? ਤੈਨੂੰ ਪਤੰਗ ਹੋਰ ਦਵਾ ਦਾਂਗੇ, ਠੀਕ ਹੈ? ਟੈਨਸ਼ਨ ਤਾਂ ਨਹੀਂ ਲੈਂਦਾ। ਕੀ?
ਕੋਈ ਨਹੀਂ, ਆਹ ਵਾਲ ਪਹਿਲਾਂ ਵਾਲ। ਪਤੰਗ ਤਾਂ ਕੱਟਿਆ ਗਿਆ, ਹੁਣ ਫਿਰ ਕਿਹੜਾ ਪਤੰਗ ਲਏਗਾ ਤੂੰ?
ਮੈਂ ਜੀ ਆ ਅੰਦਰ।
ਹੈਂ, ਕਿਹੜਾ ਲਏਗਾ ਹੁਣ ਇਹਨਾਂ ਚੋਂ? ਆਹ ਵਾਲਾ? ਤੇ ਇਹ ਨਹੀਂ ਟੁੱਟਦਾ ਗਾ?
ਨਾ।
ਹੈਂ?
ਨਾ।
ਜੇ ਵੀ ਕੱਟਿਆ ਗਿਆ ਫੇਰ?
ਨਹੀਂ ਕਰਤਾ।
ਉਹ ਵੇਲਾ ਆਪਣਾ ਉਹ ਝਾੜੀਆਂ ਤੇ ਚੜ ਕੇ ਤੇ ਪਤੰਗ ਟੁੱਟ ਗਿਆ ਹਨਾ। ਹਾਂ, ਉਹ ਬੇਰੀ ਦੇ ਵਿੱਚ ਚੜ ਗਿਆ ਉੱਥੇ ਜਾ ਕੇ। ਚੱਲ ਹੁਣ ਪਵਾ ਤਲਾਵਾਂ ਫਿਰ ਨਵੇਂ ਪਤੰਗ ਦੀਆਂ। ਲਓ, ਆਪਣਾ ਪਹਿਲਾਂ ਵਾਲਾ ਪਤੰਗ ਸੀ ਜਿਹੜਾ, ਉਹ ਤਾਂ ਤੁਹਾਨੂੰ ਪਤਾ ਵੀ ਝਾੜੀਆਂ ਦੇ ਵਿੱਚ ਚੜ ਕੇ ਟੁੱਟ ਗਿਆ, ਤੇ ਇਸ ਕਰਕੇ ਹੁਣ ਆਪਾਂ ਦੁਬਾਰਾ ਤੋਂ ਨਵਾਂ ਪਤੰਗ ਜੋਤ ਜਿਹੜਾ ਤਿਆਰ ਕਰਦਾ ਪਿਆ, ਠੀਕ ਆ? ਤੇ ਹੁਣ ਧਿਆਨ ਨਾਲ, ਠੀਕ ਆ, ਕਿੱਕਰ ਦੇ ਵਿੱਚ ਨਹੀਂ ਅੜਨਾ ਚਾਹੀਦਾ ਬੇਰੀ ਦੇ ਪਤੰਗ।
ਠੀਕ ਆ।
ਹਾਂ, ਵਧੀਆ ਤਲਾਵਾਂ ਪਾ ਲਾ ਹੁਣ ਅੱਗੇ ਵਾਂਗੂ, ਬਹੁਤ ਸੋਹਣੀਆਂ ਪਾਈਆਂ ਸੀ, ਬਹੁਤ ਉੱਚੀ ਚੜ ਗਿਆ ਪਤੰਗ ਆਪਣਾ। ਹੈਂ?
ਤੁਸੀਂ ਵੀ ਪਾਓ।
ਅਸੀਂ ਸਾਡੇ ਤੋਂ ਉੱਡਦਾ ਹੀ ਨਹੀਂ ਪਤੰਗ, ਉੱਡਿਆ ਹੀ ਨਹੀਂ ਗਿਆ। ਤੇਰੇ ਪਤੰਗ ਨਾਲ ਹੀ ਆਪਾਂ ਵੇਖ ਹੁਣ ਪੇਚੇ ਲਾਵਾਂਗੇ, ਪ੍ਰੀਤ ਆ ਕੇ ਲਾਊਗਾ। ਅਜੇ ਪਤੰਗ ਪਏ ਆਪਾਂ ਸਾਰੇ ਖਤਮ ਕਰਨੇ ਡਾ ਡਾ ਕੇ ਇਹਨਾਂ
ਸਾਰਾ ਥੋੜੀ ਨਾ ਕਰਾਂਗੇ।
ਤਾਂ ਹੋਣਗੇ, ਇੱਕ ਦਿਨ ਤਾਂ ਇਹਨਾਂ ਨੇ ਖਤਮ ਹੋ ਹੀ ਜਾਣਾ।
ਪਕੜ ਡਾਵਾਂਗੇ ਆਪਾਂ, ਪਤੰਗ ਪਕੜ ਡਾਵਾਂਗੇ।
ਆਪਾਂ ਜੋਤ ਤੋਂ ਪਹਿਲਾਂ ਚੜਾਉਣਾ ਪਤੰਗ ਐਤਕੀ, ਚੰਗਾ?
ਹਲੋ ਹਲੋ।
ਹਾਂ।
ਮੈਂ
ਪੱਕਾ ਮੇਰੇ ਨਾਲ ਪਹਿਲੇ ਚੜਾਉਂਗੇ।
ਹਾਂ।
ਹਵਾ ਤਾਂ ਹੋਈਆਂ। ਚਲੋ ਵੀ ਹੁਣ ਤੇ ਉੱਡਣ ਲੱਗਾ ਪਤੰਗ, ਹੁਣ ਵੇਖ ਟੀਸੀਆਂ ਤੇ ਲਾ ਜਾਣਾ ਵਾ। ਚਲੋ ਵੀ, ਚਲੋ।
ਪੱਕਾ ਟੀਚਿਆਂ ਤੇ। ਲਾ ਏ ਲਾ ਟੀਚਿਆਂ ਤੇ ਵੱਡਾ।